ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਖੀਵਾ ਖੁਰਦ, ਤਹਿਸੀਲ ਭੀਖੀ ਤੇ ਜ਼ਿਲ੍ਹਾ ਹੈਗਾ ਮਾਨਸਾ। ਗਾਵਾਂ ਚਾਰ ਦਿਖਾਵਾਂਗੇ ਤੁਹਾਨੂੰ, ਦੋ ਦਿਖਾਵਾਂਗੇ ਗੱਬਣਾ ਤੇ ਦੋ ਤਾਜ਼ੀਆਂ ਦਿਖਾਵਾਂਗੇ। ਇੱਕ ਦਿਖਾ ਦਾਂਗੇ ਸੱਜਣੋ ਜਰਸੀ ਤਾਜ਼ੀ ਸੂਈ ਤੇ ਨਾਲ ਬੱਛੀ, ਪੰਜਾਬ ਵਾਲੀ ਜਰਸੀ ਦਿਖਾਵਾਂਗੇ ਵਧੀਆ ਕੁਆਲਿਟੀ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ ਤੇ ਜਿਹੜੇ ਰੇਟ ਨੇ, ਰੇਟ ਤੁਹਾਨੂੰ ਹੈਰਾਨ ਕਰਨ ਵਾਲੀ ਕਰ ਦਾਂਗੇ ਜਮੀ। ਆ ਜਾ ਬਾਈ। ਹੋਰ ਕੀ ਹਾਲ ਆ ਜੀ?
ਹੋਰ ਬਾਈ ਕੀ ਹਾਲ ਆ ਬਾਈ?
ਚੜ੍ਹਦੀ ਕਲਾ।
ਠੀਕ ਆ ਬਾਈ।
ਹਾਂ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸਣੀ ਆ ਬਾਈ, ਪਿੰਡ ਖੀਵਾ ਖੁਰਦ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ ਹੈ।
ਵੀਡੀਓ ਸਣੀ ਦੂਜੀ ਆ ਆਪਣੀ ਹੈ ਨਾ?
ਦੂਜੀ ਆ ਬਾਈ।
ਪਹਿਲਾਂ ਵੀ ਤਾਂ ਕਿਵੇਂ ਰਿਹਾ ਸੀ?
ਉਹ ਵਿਕ ਗਈਆਂ ਜੀ ਬਾਈ ਇੱਕ ਦਿਨ ਚ ਹੀ।
ਲੋਟ ਰਿਹਾ?
ਹਾਂ ਬਾਈ, ਸਾਰੀਆਂ ਵਿਕ ਗਈਆਂ ਸੀ ਇੱਕ ਦਿਨ।
ਠੀਕ ਹੈ ਗੱਲ। ਤੇ ਕੰਮ ਐਂ ਕਹਿ ਰਿਹਾ ਹੁੰਦਾ ਵੀ ਜਿੰਨੇ ਕ ਨਵੇਂ ਬੰਦਿਆਂ ਦਾ ਆਪਾਂ ਸ਼ੁਰੂ ਕਰਦੇ ਵੀ ਬਾਈ ਹਨਾ, ਕੰਮ ਆਪਣਾ ਸਾਫ ਸੁਥਰਾ ਜਿਹਾ ਰੱਖਿਓ ਹਨਾ।
ਹਾਂ ਹਾਂ ਬਾਈ, ਕੰਮ ਸਾਫ ਸੁਥਰਾ ਬਾਈ ਜਮਾ।
ਕੰਮ ਬਾਈ ਨੂੰ ਐਂ ਕਹਿਣਾ ਵੀ ਸਾਫ ਸੁਥਰਾ ਰੱਖਿਓ ਤੇ ਜਿਹੜਾ ਰੇਟ ਆ ਰੇਟ ਬਾਈ ਦਾ ਜਾਇਜ਼ ਹੁੰਦਾ ਬਿਲਕੁਲ।
ਲਾਂਬੇ ਵਾਲਾ ਕੰਮ ਨਹੀਂ ਹੈਗਾ ਬਾਈ ਕੋਈ। ਜਾਇਜ਼ ਆ ਬਾਈ ਜਮਾ।
ਸਣੀ, ਜਰਸੀ ਤੋਂ ਸ਼ੁਰੂ ਕਰੀਏ, ਕਿਹੜੇ ਬੰਨਿਓ ਕਰੀਏ ਦੱਸ ਫਿਰ।
ਜਰਸੀ ਤੋਂ ਕਰ ਲੈ ਬਾਈ।
ਆ ਜਾ ਜੋਬਰਾ, ਤੋਰ ਖੋਲ ਕੇ। ਸੂਆ ਕਿਹੜਾ ਸਣੀ ਦਾ?
ਸੂਆ ਦੂਜਾ ਬਾਈ।
ਦੂਜਾ ਸੂਆ, ਨਾਲ ਬੱਛੀ ਆ ਗਈ ਤੇ ਸੂਈ ਕਾ ਇੱਕ ਦਿਨ ਦੀ ਆ ਸਣੀ ਇਹ?
ਨਾਲ ਬੱਚੀ ਆ ਬਾਈ। ਕੱਲ ਹੀ ਸੂਈ ਆ ਬਾਈ ਦੁਪਹਿਰੇ 12 ਕੁ ਵਜੇ।
ਜੇਰ ਜੱਪਾ ਡਾਨਾ ਬਾਈ।
ਜੇਰ ਡਾਨਾ ਜਮਾ ਬਾਈ, ਵੀਡੀਓ ਬਣੀ ਹੋਈ ਆ।
ਆ ਜੇਰ ਜੱਪਾ ਡਾਨਾ ਤੇ ਕੱਦ ਕਾਠ ਵੀ ਲੋਟ ਆ ਜਿਵੇਂ ਜਰਸੀਆਂ ਦਾ ਹੁੰਦਾ, ਤੇ ਆਰਡਰ ਬਹੁਤ ਸੋਹਣਾ ਰੱਖਦੀ ਆ।
ਬੋਲਾ ਕੱਢਿਆ ਹੋਇਆ ਬਾਈ। ਤੜਕੇ ਬਾਈ 7 ਵਜੇ 4-5 ਕਿਲੋ ਬੋਲਾ ਕੱਢਿਆ ਆਪਾਂ ਕੱਲ ਹੱਥ ਨੇ ਵੀ 5 ਕਿਲੋ ਬਾਈ, ਹੁਣ 10-11 ਕਿਲੋ ਬੋਲਾ ਹੋਊ।
10-11 ਕਿਲੋ ਬਾਈ ਕਹਿੰਦਾ ਬੌਲੀ ਹਾਜ਼ਰ ਹੈ ਤੇ ਲੰਬੀ ਲੰਬੀ ਬਹੁਤ ਆ ਗਈ ਬੱਛੀ ਹੈ ਨਾ।
ਹਾਂ, 17-18 ਕਿਲੋ ਦੀ ਔਰਤ ਦੇ ਦਾਂਗੇ ਬਾਈ, 17 ਕਿਲੋ ਦੁੱਧ ਖੁੱਲਾ ਦੇ ਦੂ ਬਾਈ।
ਆ ਦੁੱਧ ਬਾਈ ਕਹਿੰਦਾ ਦੇ ਦੂਗੀ 16-17 ਕਿਲੋ। ਤੇ ਬਾਕੀ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਲੱਗਿਆ ਨਾ, ਸਾਈਜ਼ ਬਹੁਤ ਬਾਕਮਾਲ ਲੱਗਿਆ ਤੇ ਲੱਗਿਆ ਵੀ ਫੁੱਲ ਗੈਪ ਤੇ ਆ ਤੇ ਥਣ ਇਹਨੂੰ ਲੱਗਿਆ ਵੀ ਸੱਜਣੋਂ ਮੱਝਾਂ ਨਾਲ ਦਾ ਹੀ ਆ। ਧਾਰਾਂ ਵੀ ਤੁਹਾਨੂੰ ਆਪਾਂ ਇਹਦੀਆਂ ਬਿਨਾਂ ਬੱਚੇ ਤੋਂ ਬਾਈ ਤੋਂ ਮਰਵਾ ਕੇ ਦਿਖਾ ਦਾਂਗੇ, ਇੰਨੀ ਠੰਡੀ ਸੀਲ ਆ।
ਚੰਗੀ ਹੈ ਬਾਈ, ਸਾਰੇ ਪਾਸਿਓਂ ਚੰਗੀ ਹੈ।
ਆ ਤੇ ਚਵਾਈ ਦੀ ਹੈਗੀ ਆ ਓਕੇ ਬਿਲਕੁਲ। ਤੇ ਬਾਕੀ ਇੱਥੋਂ ਆਰਡਰ ਚੈੱਕ ਕਰ ਸਕਦੇ ਹੋ ਤੇ ਸੁਭਾਅ ਇਹਦਾ ਆ ਗਿਆ ਜਮੀ ਠੰਡਾ ਤੇ ਜਿਹੜਾ ਥਾਣਾ ਥਣ ਮੱਝਾਂ ਨਾਲ ਦੀ ਆ, ਫੁੱਲ ਫੋਕੀ ਚਵਾਈ ਆ।
ਠੰਡੀ ਆ ਬਾਈ, ਜਮਾ ਠੰਡੀ ਆ। ਫੁੱਲ ਫੁੱਕੇ ਫੁੱਲ ਫੋਕੀ ਆ ਬਾਈ ਜਮਾ।
ਆ ਧਾਰਾਂ ਦਿਖਾ ਦੇ ਮਾਰ ਕੇ ਸਨੀ ਇਹਦੀਆਂ।
ਆ ਮਾਰ ਬੱਬੀ ਧਾਰਾਂ।
ਆ ਜਾ ਚੋਬਰਾ, ਤੂੰ ਹੀ ਮਾਰ ਦੇ ਜੇ। ਲੈ ਦੋ ਦੋ ਧਾਰਾਂ ਮਾਰ ਦੇ, ਥੱਲੀ ਮਾਰ ਦੇ, ਅੱਗੇ ਤੋਂ ਬਾਲਟੀ ਰੱਖਿਆ ਕਰੋ। ਆ ਚਵਾਈ ਦੀ ਆ ਗਈ ਮੋਟੀ, ਪਿਛਲਿਆਂ ਚ ਵੀ ਮਾਰ ਦੇ ਬਾਈ। ਬਾਹਰ ਛੱਡ ਦੇ ਪੁੱਤ, ਜ਼ਿਆਦਾ ਨਾ ਖਰਾਬ ਕਰ। ਚਬਾਈ ਦੀ ਹੈਗੀ ਆ ਫੁੱਲ ਫੋਕੀ, ਮੱਝਾਂ ਨਾਲ ਦੀ ਇਹ ਚਬਾਈ ਲੱਗੀ ਹੋਈ ਆ।
ਜਮਾ ਫੁੱਲ ਫੋਕੀ ਆ ਬਾਈ ਜਮਾ।
ਕੋਈ ਆਪਾਂ ਕਹਿ ਲਈਏ ਵੀ ਕੋਈ ਬੱਚਾ ਵੀ ਚੋ ਸਕਦਾ ਹੈ, ਕੋਈ ਮਾਈ ਨੇ ਚੋਣੀ ਆ, ਕਿਸੇ ਬੁੜੀ ਨੇ ਹਨਾ, ਬੁੜੀਆਂ ਵੀ ਯਾਰ ਇਹਨੂੰ ਚੋ ਸਕਦੀਆਂ ਨੇ।
ਦੁੱਧ ਜਮਾ ਬਾਈ 17-18 ਕਿਲੋ ਖੁੱਲਾ ਦੁੱਧ ਦੇ ਦੂ ਬਾਈ।
ਪੈਸੇ ਸਨੀ ਕਿੰਨੇ ਲਵਾਂਗੇ ਦੀ ਫਿਰ?
ਮੁੱਲ ਤਾਂ ਬਾਈ ਚਾਹੇ 60 ਕਰਾ ਲੈ,
ਫਿਕਸ ਜਮੀ
ਬਸ ਫਿਕਸ 55,000 ਦੀ ਬੱਛੀ ਦੇ ਦਾਂਗੇ ਬਾਈ।
ਬਿਲਕੁਲ ਹਾਂ ਨਾਲ ਵਾਲਾ ਰੇਟ ਆ।
ਜਮਾ ਹਾਂ ਨਾ 55,000 ਦੀ ਦੇ ਦਾਂਗੇ ਬਾਈ।
ਰੇਟ ਇਹ ਸੱਜਣੋ ਹਾਂ ਨਾਲ ਆ। ਰੇਟ ਆਪਣੀ ਵੀਡੀਓ ਤੇ ਫਿਕਸ ਹੀ ਹੁੰਦੇ ਆ ਤਕਰੀਬਨ ਤਕਰੀਬਨ। ਆਪਾਂ ਜਿਹੜੀ ਸਵੇਰੇ ਬਣਾ ਕੇ ਪਾਈ ਆ ਇੱਕ ਰੇਟ, ਉਹ 'ਚ ਵੀ ਫਿਕਸ ਤੇ ਉਹ ਬਾਈ ਵੇਚ ਗਿਆ ਨਾਲ ਦੀ ਨਾਲ ਹੀ ਮਾਲ, ਤੇ ਰੇਟ ਬਾਈ ਦਾ ਵੀ ਫਿਕਸ ਆ। ਬਾਕੀ ਤੁਹਾਨੂੰ ਆਪ ਹੀ ਚੈੱਕ ਕਰ ਲਓ ਵੀ ਜਿਵੇਂ ਜਰਸੀ ਆ ਗਈ ਨਾ, ਪਿਓਰ ਜਰਸੀ ਚ ਆ ਗਈ, ਰੇਟ ਬਾਈ ਨੇ ਜਮਾ ਜਾਇਜ਼ ਕਰਿਆ।
ਚੰਗੀ ਹੈ ਬਾਈ, ਸਾਰੇ ਪਾਸੇ ਬੱਛੀ ਚੰਗੀ ਹੈ ਬਾਈ।
ਇਹ ਜੋ ਛੋਟ ਹੋਊਗੀ ਉਹ ਬਾਈ ਆਪਦੀ ਖੁਸ਼ੀ ਨਾਲ 100 ਕਰਦੇ 200 ਕਰਦੇ।
ਆਈਆਂ ਆਈਆਂ ਬੱਚੇ ਦਾ ਬਾਈ 65 65 ਮੰਗੀ ਜਾਂਦੇ ਨੇ ਲੋਕ।
ਤੇ ਨਾਲ ਇਹਦੇ ਬੱਚੀ ਆ।
ਉਹ ਤਾਂ ਬਾਈ ਚੱਲ ਕੋਈ ਗੱਲ ਨਹੀਂ ਬਾਈ, ਛੋੜ ਛੱਪਾ ਤਾਂ।
ਹਾਂ ਗੈਰੀ, ਬੱਛੀ ਤੇ ਵੀ ਮਾਰਦੇ ਕੈਮਰਾ। ਆ ਨਾਲ ਆ ਗਈ ਬੱਛੀ ਤੇ ਨਾੜੂਆ ਵੀ ਨਾਲ ਹੀ ਆ।
ਬੱਚੀ ਆ ਬਾਈ, ਬੱਚੀ ਦਾ ਕਰੌਜ ਕਰੌਜ ਹੈ ਬਾਈ। ਕੱਲ ਦੁਪਹਿਰੇ 12 ਵਜੇ ਸੂਈ ਆ ਬਾਈ,
ਹਾਂ, ਬੱਛੀ ਆ ਗਈ ਥੋੜੇ ਜਿਹੇ ਕ੍ਰੋਸ ਅੰਗ ਚ ਤੇ ਆਪ ਬੱਛੀ ਆ ਗਈ ਪਿਓਰ ਜਰਸੀ ਚ।
ਪਿਓਰ ਆ ਬਾਈ ਜਮਾ।
ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਕੈਮਰਾ, ਤੋਰ ਦੇ ਬਾਈ ਖੋਲ ਕੇ। ਇਹ ਜਰਸੀ ਕ੍ਰੋਸ ਆ ਗਈ ਹੈ ਨਾ?
ਇਹ ਕ੍ਰੋਸ ਆ ਗਈ ਬਈ ਇਹ। ਇਹ ਵੀ ਠੰਡੀ ਸੀਲ ਆ ਬਈ।
ਹੈਗੀ ਛਾਂਟਵੇਂ ਸਰੀਰ ਦੀ ਆ ਨਾ?
ਛਾਂਟਵੇਂ ਸਰੀਰ ਦੀ ਆ ਬਈ।
ਹੈਗੀ ਛਾਂਟਵੇਂ ਸਰੀਰ ਦੀ ਆ। ਸੂਆ ਕਿਹੜਾ ਸਨੀ ਇਹਦਾ?
ਇਹ ਦੂਜਾ ਸੂਆ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਬੱਚਾ ਬਾਈ।
ਆ ਇਹਦੇ ਨਾਲ ਆ ਗਿਆ ਮੇਲ ਕਾਫ।
ਠੰਡੀ ਆ ਬਾਈ।
ਸੂਆ ਦੂਜਾ। ਇਹ ਕਦੋਂ ਸੂਆ ਬਾਈ?
ਇਹਨੂੰ ਹੋ ਗਿਆ ਬਾਈ ਅੱਜ ਸੱਤਵਾਂ ਦਿਨ ਹੈ।
ਸੱਤਵਾਂ ਦਿਨ।
ਸੱਤਵਾਂ ਦਿਨ ਆ ਬਾਈ।
ਕਿੰਨਾ ਦੁੱਧ ਹੁਣ ਸਨੀ ਹਾਜ਼ਰ ਹੈ ਇਹਦੇ ਕੋਲੇ?
ਦੁੱਧ ਤਾਂ ਬਾਈ 14 ਹੈ, 13 ਕਿਲੋ ਜਮਾ ਜੋਕ ਕੇ ਲੈ ਜੇ ਕੋਈ ਜੇ।
ਦੋ ਟਾਈਮ, ਚਾਰ ਟਾਈਮ ਚਵਾ ਦੇਂਗਾ?
ਦੋ ਟਾਈਮ ਚ ਕਿਵੇਂ ਮਰਜ਼ੀ ਚਾਰ ਟਾਈਮ ਚੋਲੇ ਚਾਹੇ ਬਾਈ।
ਤਸੱਲੀ ਕਰਾ ਦਾਂਗੇ।
ਜਮਾ ਤਸੱਲੀ ਕਰਾ ਦਾਂਗੇ ਬਾਈ।
ਚਬਾਈ ਦੀ ਕਿਵੇਂ ਆ?
ਚਵਾਈ ਤਾਂ ਫੋਕੀ ਆ ਬਾਈ ਜਮਾ।
ਆਰਡਰ ਆ ਗਿਆ ਬਿਲਕੁਲ ਨਾਲ ਲੱਗਮਾ ਜਾ ਨਾ।
ਨਾਲ ਲੱਗ ਮਾਟਰ ਆ ਬਾਈ।
ਆਰਡਰ ਆ ਗਿਆ ਸੱਜਣੋਂ ਬਿਲਕੁਲ ਫਿਕਸ ਫਿਕਸ। ਥਣ ਜਿਵੇਂ ਤੁਹਾਨੂੰ ਮੈਂ ਜਰਸੀ ਨੂੰ ਦੱਸਿਆ ਸੀ, ਥਣ ਇਹ ਬੈੜ ਨੂੰ ਵੀ ਚੰਗਾ ਲੱਗਿਆ, ਮੁੱਠੀ ਵਾਲਾ ਥਣ ਲੱਗਿਆ।
ਜਮਾ ਬਾਈ ਫੋਕੀ ਚਵਾਈ ਆ ਜਮਾ, ਮੁੱਠੀ ਵਾਲੀ ਚਵਾਈ ਆ।
ਚਬਾਈ ਬਾਈ ਕਹਿੰਦਾ ਬਿਲਕੁਲ ਫੋਕੀ ਵਾਲਾ। ਧਾਰਾਂ ਤੁਹਾਨੂੰ ਦੋ ਦੋ ਆਪਾਂ ਇੱਧਰ ਵੀ ਮਾਰ ਦਾਂਗੇ।
ਸਾਰਾ ਬੱਚਾ ਲਾ ਕੇ ਅੱਜ ਬੱਚਾ ਲਾ ਲਈ ਬੱਬੀ, ਆਈ ਮਾਰ ਦੇ, ਕੋਈ ਚੱਕਰ ਨਹੀਂ।
ਗਾਵਾਂ ਬਾਈ ਦੀਆਂ ਠੰਡੀਆਂ ਨੇ ਬਿਲਕੁਲ। ਇਹ ਚਬਾਈ ਮੈਂ ਕਹਿੰਦਾ ਇਹਦੀ ਯਾਰ ਜਰਸੀ ਤੋਂ ਵੀ ਜ਼ਿਆਦਾ ਫੋਕੀ ਆ ਨਾ।
ਫੋਕੀ ਆ ਬਾਈ, ਜਮਾ ਫੋਕੀ ਆ।
ਬਸ ਜ਼ਿਆਦਾ ਨਾ ਖਰਾਬ ਕਰ। ਆਹ ਉਰਲੇ ਥਣ ਤੋਂ ਦੁਬਾਰੇ ਦਿਖਾ ਦੀ ਮਾਰ ਕੇ।
ਦੁਬਾਰੇ ਮਾਰ ਬਾਈ, ਇਹ ਤਾਂ ਊਂ ਕਈ ਵਾਰ ਹੋ ਜਾਂਦਾ।
ਮੂਹਰੇ ਲੱਗ ਲੁੱਗ ਨਾ ਕੁਛ ਭਰਾ ਕਹਿ ਦੇਣਗੇ ਪਤਾ ਨਹੀਂ ਛਿੱਟਾ ਆਉਂਦਾ।
ਨਾ ਨਾ ਬਾਈ, ਛਿੱਟਾ ਛੁੱਟਾ ਕੋਈ ਨਹੀਂ ਬਾਈ,
ਇੱਥੋਂ ਕਰ ਸਕਦੇ ਹੋ ਚੈੱਕ ਬਾਈ। ਚਬਾਈ ਓਕੇ ਆ ਰਹੀ ਆ। 19 20 ਮਾੜਾ ਮੋਟਾ ਹੋ ਵੀ ਸਕਦਾ, 19 20 ਤੁਹਾਨੂੰ ਪਤਾ।
ਹੈ ਨਹੀਂ ਬਾਈ, ਭੋਰਾ ਵੀ ਨਹੀਂ, ਸਿੱਟਾ ਸੁੱਟਾ ਨਹੀਂ, ਕਈ ਵਾਰ ਊਂ ਦੱਬਣ ਦੁੱਬਣ ਦੀ ਫਰਕ ਹੋ ਜਾਂਦਾ।
ਠੀਕ ਆ ਗੱਲ, ਉਹ ਤੁਸੀਂ ਕੋਈ ਗੱਲ ਨਹੀਂ, ਜੇ ਨੇੜੇ ਆ ਕੇ ਆਪਦੀ ਆਪ ਆਪ ਚੈੱਕ ਕਰਕੇ ਲੈ ਜਿਓ।
ਹਾਂ ਬਾਈ, ਚੈੱਕ ਆ ਕੇ ਚੈੱਕ ਕਰ ਲੈ ਕੋਈ। ਠੰਡੀ ਆ ਬਾਈ ਜਮਾ ਯਾਰ।
ਤੇ ਨਾਲ ਆ ਬੱਚਾ ਆ ਗਿਆ ਗਰੀ, ਤੇ ਵੀ ਮਾਰ ਦੂੰਗੇ।
ਇਹਦੇ ਮਾਂ ਤਾਂ ਬੱਚਾ ਬਾਈ, ਦਿਨ ਸੱਤਵਾਂ ਬਾਈ ਸੂਈ ਨੂੰ ਅਜੇ।
ਸੱਤਵਾਂ ਸੂਈ ਨੂੰ ਦੁੱਧ ਕਿੰਨਾ? 14 ਕਿਲੋ।
14 ਬਾਈ, 13 ਕਿਲੋ ਮਿਣ ਕੇ ਲੈ ਜੇ ਚਾਹੇ ਕੋਈ।
ਠੀਕ ਆ ਗੱਲ। ਪੈਸੇ ਸਨੀ ਕਿੰਨੇ ਲਵਾਂਗੇ ਇਹਦੇ?
ਮੁੱਲ ਤਾਂ ਚਾਹੇ 50 ਕਰਾ ਲਾ ਬਾਈ, 47,000 ਦੀ ਦੇ ਦਾਂਗੇ ਬਾਈ, ਫਿਕਸ 47,000 ਦੀ ਦੇ ਦਾਂਗੇ।
ਹਾਂਜੀ, ਫਿਕਸ ਜੀ। ਇਹ ਬਾਈ ਕਹਿੰਦਾ ਦੇ ਦਾਂਗੇ 47 ਦੀ, ਤੇ ਦੁੱਧ ਪਾਊਗੀ ਸੱਜਣੋ ਇਹ ਮੱਝਾਂ ਨਾਲ ਦੇ, ਦੁੱਧ ਵੀ ਚੰਗਾ ਪਾ ਦੂ ਤੇ ਪਾ ਦੂਗੀ ਮੱਝਾਂ ਨਾਲ ਦੇ।
16-17 ਕਿਲੋ ਦੁੱਧ ਪਾ ਦੂ ਬਾਈ, ਅਜੇ ਮੈਲੇ ਮੂਲੇ ਤਾਂ ਚੱਲੀ ਨਹੀਂ ਬਾਈ।
ਜਿਹੜਾ ਭਰਾ ਆਪਾਂ ਗੱਲਬਾਤ ਕਰ ਲਈਏ ਮੱਝ ਤੇ 5 ਤੋਂ ਪਾਰ ਇਹ ਮੱਝ ਹੈ ਇਹਦਾ ਇੱਕ ਰਕਮ ਦੀ।
ਮੱਝਾਂ ਨਾਲ ਦਾ ਦੁੱਧ ਆ ਬਾਈ, 5-0 ਤੋਂ ਉੱਤੇ ਆ ਬਾਈ ਫੈਂਟ ਦੀ, ਪਾਰ ਆ ਬਾਈ, ਮੱਝ ਹੀ ਆ ਬਾਈ ਜਮਾ।
ਜਿਹੜੇ ਭਰਾ ਮੱਝ ਤੇ ਆਪਾਂ ਕਹਿ ਲਈਏ ਜ਼ਿਆਦਾ ਰੁਪਈਏ ਨਹੀਂ ਲਾ ਸਕਦੇ, 40-50 ਦੀ ਤਾਂ ਕੱਟੀ ਹੋ ਰਹੀ ਆ ਹੁਣ।
ਹਾਂ ਹਾਂ ਬਾਈ, ਇਹ ਤਾਂ ਹੈਗਾ ਬਾਈ।
ਤੇ ਇਹ ਤੁਹਾਨੂੰ ਤਾਜ਼ੀ ਸੂਈ ਬੈੜ ਮਿਲ ਜੂਗੀ 47 ਚੋਂ ਥੋੜਾ ਬਾਹਲਾ ਹੋ ਜੂਗਾ ਹਨਾ ਮਾੜਾ ਮੋਟਾ।
47 ਬਸ ਬਸ ਛੋੜ ਛੱਪੀ ਆ ਬਾਈ, ਬਾਹਲਾ ਨਹੀਂ ਜਨਾ, ਫਿਕਸ ਹੀ ਕਰਿਆ ਆਪਾਂ ਨੇ ਬਸ 1000 2000 ਦਾ ਮਾਰਜਨ ਆ।
ਹਾਂ, ਛੋਟ ਛੱਪੇ ਵਾਲਾ ਸਿਸਟਮ ਹੀ ਆ। ਤੇ ਹੁਣ ਮਾਰਦੇ ਘਰੀ ਆ 3 ਨੰਬਰ ਵਾਲੀ ਦੇ ਕੈਮਰਾ ਓਏ।
ਇਹ ਦੂਜਾ ਸੂਆ ਬਾਈ, 20 ਦਿਨ ਲੈ ਜਾਊ ਇਹ ਬੱਚੀ,
ਹਾਈਟ ਆ ਗਈ ਦਰਮਿਆਨੀ, ਪਰ ਜ਼ੋਰ ਜ਼ੂਰ ਵਾਲੇ ਨੇ ਨਾ। ਤੋਰ ਖੋਲ ਕੇ ਚੋਬਰਾ ਇਹਨੂੰ ਵੀ।
ਜਾਨ ਜੂਨ ਬਹੁਤ ਆ ਬਾਈ ਬੱਚੀ ਚ।
ਠੰਡੀ ਆ ਵੀ, ਸੁਭਾਅ ਦੀ ਠੰਡੀ ਆ ਗਈ ਇਹ ਵੀ ਜਮਾ ਨਾ।
ਠੰਡੀ ਬਾਈ ਫੋਕੀ ਆ ਜਮਾ ਚ, ਜਮਾ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਤੋਰ ਬਾਈ ਖੋਲ ਕੇ।
ਦਿਨ ਹਜੇ ਬਾਈ।
ਇਹ ਕਿਹੜੀ ਨਸਲ ਚ ਪੈਂਦੀ ਆ ਸਨੀ?
ਇਹ HF cross ਜੀ ਆ ਗਈ ਬਾਈ,
HF ਤੇ ਜਰਸੀ ਦਾ ਕ੍ਰਾਸ ਜਿਹਾ ਆ ਗਈ ਹੈ ਨਾ।
ਕ੍ਰੋਸ ਆ ਗਿਆ। ਹਾਂ ਬਾਈ,
ਕ੍ਰਾਸ ਅੰਗ ਦਾ ਇਹ ਫਾਇਦਾ ਹੋ ਜਾਂਦਾ ਵੀ ਉਹ ਹਰੇਕ ਮੌਸਮ ਝੱਲ ਜਾਂਦਾ। ਤੇ ਦੁੱਧ ਦਾ ਜਿਹੜਾ ਦੁੱਧ ਹੁੰਦਾ ਮੱਝਾਂ ਨਾਲ ਦਾ, ਬਾਕੀ ਝੋਲੀ ਚੰਗੀ ਆ ਬੈਠਦੀ ਥੱਲੇੋਂ ਥਣ ਪੂਰੇ 20 ਦਿਨ ਪੈਂਡਿੰਗ ਤਰੀਕ ਦੇ ਹਿਸਾਬ ਨਾਲ।
ਇਹ ਤਾਂ ਹੈਗਾ ਬਾਈ। ਹਾਂ ਹਾਂ ਬਾਈ, ਚੰਗੀ ਆ। ਦਿਨ ਬਾਈ ਹਜੇ 20 ਪਏ ਨੇ ਇਹਦੇ, 20 ਦਿਨ ਲੈ ਜਾਓ ਬਾਈ ਪੂਰੇ। ਹਾਂ ਬਾਈ, 20 ਦਿਨ ਪੂਰੇ ਲੈ ਜਾਓ ਬਾਈ।
ਕੀ ਰਿਕਾਰਡ ਦੱਸਿਆ ਦੁੱਧ ਦਾ ਬਾਈ?
20 ਕਿਲੋ ਦੁੱਧ ਦੱਸਿਆ ਦੂਜੇ ਸੂਆ ਦੀ, ਤੀਜਾ ਸੂਆ ਸੂ ਬਾਈ, ਤੀਜਾ ਸੂ ਬਾਈ।
ਤੀਜਾ ਸੂਗੀ ਅੱਗੇ। ਇੱਕ ਗੱਲ ਹੋਰ ਦੱਸਦਾ ਨਾ, ਇਹਦੀ ਜਿਹੜੀ ਬਾਡੀ ਆ ਇਹਨੂੰ ਖੁਰਾਕ ਪਾਈ ਜਾਇਓ, ਤੀਜੇ 'ਚ ਹੀ ਖੜੀ ਰਹੂਗੀ ਇਹ।
ਹਾਂ ਹਾਂ ਬਾਈ, ਇਹ ਤਾਂ ਹੈਗਾ ਬਾਈ,
ਜਿਹੜੇ ਹਿਸਾਬ ਨਾਲ ਆਪਾਂ ਗੱਲਬਾਤ ਕਰ ਲਈਏ ਕ੍ਰੋਸ ਅੰਗ ਚ ਆ ਗਈ ਆ।
ਕ੍ਰੋਸ ਆ ਬਾਈ।
ਦੁੱਧ ਚੰਗਾ ਪਾ ਦੂਗੀ ਤੇ ਸੁਭਾਅ ਦੀ ਬਾਈ ਕਹਿੰਦਾ ਠੰਡੀ ਸੀ ਲਓ, ਤੁਹਾਨੂੰ ਆਪਣੇ ਹੱਥ ਮਾਰ ਕੇ ਦਿਖਾ ਵੀ ਦਿੱਤਾ ਥੱਲੇ ਇਹਦੇ ਆਰਡਰ ਤੇ।
ਠੰਡੀ ਠੁੰਡੀ ਬਾਈ ਜਮਾ, ਖਾਣ ਪੀਣ ਦੀ ਖੁੱਲੀ ਆ ਬਾਈ। ਕਿਉਂ ਹਾਂ ਹਾਂ ਬਾਈ,
ਤੇ ਉਦਾਂ ਬਾਡੀ ਦੀ ਵੀ ਚੜਾਈ ਵਾਲੀ ਆ ਗਈ।
ਚੜਾਈ ਵਾਲੀ ਆ ਬਾਈ।
ਹਾਈਟ ਇਹਦੀ ਆ ਗਈ ਦਰਮਿਆਨੀ, ਵੱਡੀ ਨਹੀਂ ਹੈਗੀ ਜ਼ਿਆਦਾ ਆਪਾਂ ਕਹਿ ਲਈਏ।
ਲੇਵਾ ਦਾ ਬਾਈ ਭੂੰਗ ਬੰਨ ਦੂ ਥੱਲੋਂ ਇਹ
ਆ ਲੇਵਾ ਬਣਾਊਗੀ ਫੁੱਲ, ਖੁੱਲੇ ਲੇਵੇ ਦੀ ਬੈੜ ਬਣੂਗੀ ਥੱਲਿਓਂ।
ਖੁੱਲੇ।
ਇਹਦੇ ਕੱਚੀ ਦੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਕੱਚੀ ਦੇ ਬਾਈ ਮੁੱਲ ਚਾਹੇ ਯਾਰ 50 ਕਰਾ ਲੈ, 46,000 ਦੀ ਦੇ ਦਾਂਗੇ ਬਾਈ ਯਾਰ।
ਹਾਂਜੀ, 46 ਦੀ ਦੇ ਦਾਂਗੇ।
ਦੇ ਦਾਂਗੇ ਬਾਈ ਯਾਰ।
ਜੇ ਜੋੜਾ ਲੈਣਾ ਹੋਇਆ 46 46 ਦਾ ਹੋ ਜਾਊਗਾ?
46 46 ਦਾ ਦੇ ਦਾਂਗੇ ਬਾਈ।
46 46 ਦਾ ਜੋੜਾ ਦੇ ਦਾਂਗੇ।
ਦੇ ਦਾਂਗੇ ਬਾਈ, 100 ਕਿਲੋਮੀਟਰ ਪਹੁੰਚ ਕਰ ਦਾਂਗੇ ਯਾਰ।
ਠੀਕ ਆ ਗੱਲ। ਤੇ ਹੁਣ ਕਹਿ ਰਹੀ ਇੱਧਰਲੇ ਬੰਨੇ ਮਾਰਦੀਆਂ, ਆਹ ਬੈੜ ਦਿਖਾਉਣੀ ਆ ਇੱਧਰੋਂ ਆਪਾਂ ਨੇ, ਆਹ ਦਿਖਾ ਦੇ ਟਰੱਕ ਜਿੱਡੀ ਬੈੜ। ਆਹ ਟਰੱਕ ਜਿੱਡੀ ਬੈੜ ਹੀ ਆ ਯਾਰ, ਲੰਬੀ ਲੰਬੀ ਵੀ ਫੁੱਲ ਆ ਗਈ ਤੇ ਕੱਦ ਕਾਠ ਵਾਲੇ ਮਾਮਲੇ 'ਚ ਗੱਲ ਕਰ ਲਈਏ, ਕੱਦ ਕਾਠ ਵਾਲੇ ਮਾਮਲੇ 'ਚ ਵੀ ਫੁੱਲ ਆ ਗਈ।
ਦਿਨ ਬਾਈ 15 ਪੈਣੇ ਇਹਦੇ ਵੀ।
ਤੋਰ ਬਾਈ ਖੋਲ ਕੇ
ਕੱਦ ਕੁੱਦ ਬਹੁਤ ਆ ਬਾਈ ਵੱਛੀ ਦਾ,
ਆ, ਕੱਦ ਵੀ ਫੁੱਲ ਵੱਡਾ ਤੇ ਜ਼ੋਰ ਵੀ ਫੁੱਲ ਆ ਗਏ, ਜਿਹੜੇ ਹਿਸਾਬ ਨਾਲ ਕੱਦ ਆ, ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ।
ਜ਼ੋਰ ਬਹੁਤ ਆ ਬਾਈ। ਹਾਂ ਹਾਂ ਬਾਈ,
ਰੋਕ ਲੈ ਇੱਕ ਮਿੰਟ ਮਾੜੀ ਜੀ, ਰੋਕ ਲੈ ਰੋਕ ਲੈ।
ਦਿਨ 15 ਲੈ ਜਾਓ ਹਜੇ ਬਾਈ,
ਕਿੰਨੇ ਕੁ ਦਿਨ ਕੱਢਦੀ ਆ?
15 ਦਿਨ ਲੈ ਜਾਓ ਬਾਈ ਹਜੇ।
15 ਦਿਨ। ਲੈ ਚੱਲ ਬਾਈ, ਇੱਥੋਂ ਗਹਿਰੀ ਥਣ ਦਾ ਸਾਈਜ਼ ਦਿਖਾਈ ਓਏ।
ਸੂਆ ਦੂਜਾ ਬਾਈ,
ਸੂਆ ਦੂਜਾ, ਥਣ ਦਾ ਸਾਈਜ਼ ਹੈ, ਸਾਈਜ਼ ਬਹੁਤ ਸੋਹਣਾ ਹੈ ਤੇ ਬਾਕੀ ਜਿਹੜੀ ਸ਼ੇਪ ਆ ਥਣ ਦੀ, ਸ਼ੇਪ ਵੀ ਸੱਜਣੋਂ ਬਹੁਤ ਸੋਹਣੀ ਆ ਗਈ।
ਥਾਣ ਥੁਣ ਵਧੀਆ ਲੱਗਿਆ ਹੋਇਆ ਬਾਈ ਪੂਰਾ।
ਚੋਣ ਵਾਲਾ ਥਣ ਨਹੀਂ ਹੈਗਾ ਇਹ, ਆਪਾਂ ਗੱਲ ਕਰ ਲਈ ਇੱਕ ਥਣ ਨਾ ਚੋਣ ਲੱਗ ਜਾਂਦੇ ਆ, ਉਹ ਚ ਮਸਟਾਈਟਸ ਦੀ ਪ੍ਰੋਬਲਮ ਵੀ ਜ਼ਿਆਦਾ ਰਹਿੰਦੀ ਆ ਹਨਾ।
ਨਾ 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 ਬਾਈ, ਇਹ ਤਾਂ ਹੈਗਾ ਬਾਈ, ਚੰਗੀ ਆ ਬਾਈ ਯਾਰ ਸਾਰੇ ਪਾਸੇ।
ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ?
17-18 ਕਿਲੋ ਦਿੱਤੀ ਆ ਬਾਈ ਪਹਿਲੇ ਸੂਏ, ਐਤਕੀ 20 ਕਿਲੋ ਤਾਂ ਪਾਉਣਾ ਚਾਹੀਦਾ ਬਾਈ।
ਠੀਕ ਹੈ ਗੱਲ, 20 ਕਿਲੋ ਆ ਗਈ ਇਹ ਵੀ ਕ੍ਰੋਸ ਅੰਗ ਚ ਨਾ, ਪਰ ਆ ਗਈ ਫੁੱਲ ਵੱਡੀਆਂ ਵੈੜਾਂ ਚ ਆ ਗਈ, ਕ੍ਰੋਸ ਅੰਗ ਚ ਆ ਗਈ, ਫੁੱਲ ਵੱਡੀਆਂ ਚ।
ਕ੍ਰੋਸ ਅੰਗ ਚ ਆ ਬਾਈ, ਫੁੱਲ ਵੱਡੀ ਆ ਬਾਈ।
ਦਿਨ ਕਿੰਨੇ ਕੱਢ ਦੂਗੀ ਬਾਈ?
15 ਦਿਨ ਲੈ ਜੂ ਬਾਈ।
ਹਾਂ ਚੱਲ ਪਈ ਥੱਲੇ ਹਨਾ, ਦਿਨ 15 ਕੱਢ ਦੂ, ਪਰ ਉਦਾਂ ਮੰਨ ਲਓ ਕਿਸੇ ਵੀ ਪੱਖ ਤੋਂ ਆਪਾਂ ਕਹਿ ਸਕਦੇ ਹਾਂ ਵੀ ਯਾਰ ਮਾੜੀ ਨਹੀਂ ਹੈਗੀ ਬੈੜ ਕਿਸੇ ਵੀ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ, ਆਰਡਰ ਕੁਆਲਿਟੀ ਦੇ ਪੱਖ ਤੋਂ, ਤੇ ਨਾੜਾਂ ਨੂੜਾ ਆਰਡਰ ਤੇ ਬਹੁਤ ਨੇ, ਤੇ ਕੱਦ ਵਿੱਡ ਵੀ ਬੈੜ ਦਾ ਚੰਗਾ।
ਹਾਂ ਹੁਣ ਚੱਲ ਪਈ ਬਾਈ, 28 ਤਰੀਕ ਨੂੰ ਦੱਸਿਆ ਬਾਈ ਦਿਨ ਇਹਦੇ। ਕੱਦ ਕੁੱਦ ਬਹੁਤ ਆ ਬਾਈ,
ਸੁਭਾਅ ਦੀ ਕਿਵੇਂ ਸਣੀ ਸੁਭਾਅ ਦੀ ਇਹ ਵੀ ਠੰਡੀ ਆ ਗਈ ਬਿਲਕੁਲ।
ਚੰਗੀ ਆ ਬਾਈ, ਸੁਭਾਅ ਦੀ ਬਾਈ ਠੰਡੀ ਸੀ ਨਾ, ਜਿਹਨੂੰ ਮਰਜ਼ੀ ਬੈਠੇ, ਠੰਡੀ ਆ ਬਾਈ।
ਇਹਦੇ ਅੱਜ ਪੈਸੇ ਕਿੰਨੇ ਲਵਾਂਗੇ ਬਾਈ?
ਮੁੱਲ ਤਾਂ ਬਾਈ 60 ਕਰਾ ਲੈ, 57,000 ਦੀ ਬੈਠ ਦੇ ਦਾਂਗੇ ਬਾਈ।
57 ਦੀ ਅੱਜ ਦੇ ਦਾਂਗੇ।
ਦੇ ਦਾਂਗੇ ਦੇ ਦਾਂਗੇ ਬਾਈ, ਬਣਾ ਸਕਦਾ ਬਾਈ, ਕੱਚਾ ਬਾਈ।
ਇਹ ਤਾਂ ਵਪਾਰੀ ਵੀ 2 ਰੁਪਏ ਬਣਾ ਸਕਦੇ ਨੇ ਯਾਰ ਇਹ ਜੋੜਾ ਖਰੀਦ ਕੇ, ਜੇ ਕੱਚਾ ਕਿਸੇ ਨੇ ਖਰੀਦ ਕੇ 10 ਦਿਨ ਸਾਂਭ ਕੇ ਵੇਚਣਾ ਕਿਸੇ ਸੱਜਣ ਨੇ।
ਹਾਂ ਥੱਲੋਂ ਤਾਂ ਐਂ ਬਣ ਜਾਣਗੀਆਂ ਬਾਈ।
ਜਿਵੇਂ ਬਾਈ ਨੇ ਰੇਟ ਦੱਸਿਆਗਾ ਜਦੋਂ ਇਹਨੇ, ਠੀਕ ਹੈ ਗੱਲ, ਸੂਣਾ ਜਾ ਕੇ ਵਪਾਰੀ ਨੂੰ ਵੀ ਚੰਗੇ ਰੁਪਏ ਦੇ ਕੇ ਜਾਊਗੀ ਅੱਗੇ 10 ਦਿਨ ਸਾਂਭ ਕੇ।
ਇਹ ਬਾਈ ਰਿਸ਼ਤੇਦਾਰੀ ਚੋਂ ਲੈਤੀ ਹੋਈ ਹੈ। ਹਾਂ ਹਾਂ ਬਾਈ, ਇਹ ਤਾਂ ਹੈਗਾ ਬਾਈ।
ਜੇ ਆਪਾਂ ਗੱਲਬਾਤ ਕਰ ਲਈਏ, ਨੰਬਰ ਬੋਲੀ ਤੇਰਾ।
6286 ਬਾਈ 55717, ਪਿੰਡ ਖੀਵਾ ਖੁਰਦਾ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ ਆ ਬਾਈ।
ਹਾਂਜੀ, ਪਿੰਡ ਆਪਣਾ ਖੀਵਾ ਖੁਰਦ,
ਨਾਮ ਸੁਣੀ ਆ ਬਾਈ, ਬਸ ਭੀਖੀ ਆ ਬਾਈ ਨੇੜੇ, ਇੱਧਰੋਂ 10 ਕਿਲੋ ਭੀਖੀ, 8 ਕਿਲੋਮੀਟਰ ਆ, ਚੀਮਾ 10 ਕਿਲੋਮੀਟਰ ਆ ਬਾਈ।
ਨੇੜੇ ਤੇੜੇ ਸ਼ਹਿਰ ਕਿਹੜਾ ਆ ਗਿਆ ਆਪਣਾ? ਕਿੰਨੀ ਕੁ ਦੂਰ ਆ ਗਿਆ? ਚੀਮਾ ਮੰਡੀ 10 ਕਿਲੋਮੀਟਰ ਤੇ ਭੀਖੀ 8, ਧਨੌਲਾ ਮੰਡੀ ਤੋਂ 20, ਕਿਉਂਕਿ ਧਨੌਲਾ ਮੰਡੀ ਹਰੇਕ ਸੱਜਣੇ ਜਾਣਦਾ।
ਹਾਂ ਧਨੌਲੇ ਤੋਂ 20 ਕਿਲੋਮੀਟਰ ਆ ਬਾਈ, 20 ਕਿਲੋਮੀਟਰ ਆ ਬਾਈ। ਹਾਂ ਹਾਂ
ਤੇ ਗਾਵਾਂ ਬਾਈ ਕੋਲੇ ਚਾਰ ਦਿਖਾਤੀਆਂ ਨੇ, ਤੇ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ ਤਸੱਲੀ ਕਰਕੇ ਲੈ ਜਾਓ ਬਾਈ ਤੋਂ ਚੈੱਕ ਕਰਕੇ।
ਹਾਂ।
ਧੰਨਵਾਦ।